ਲੋੜੀਂਦਾ ਸੱਜਣ, ਲੋੜੀਂਦਾ ਸੱਜਣ ਮੇਰਾ, ਘਰ ਘਰ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ। ਰਹਾਉ। ਲੋੜੀਂਦਾ ਸੱਜਣ ਮੇਰਾ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ। ਰਹਾਉ। ਸੁਖ ਅਰਾਧੋ ਦੂਖ ਅਰਾਧੋ, ਬਿਨਸੇ ਨ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ। ਥਾਨ ਥਥੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੇ ਜੋ ਨਾਨਕ, ਤਿਸ ਬਉਰ ਨ ਹੋਈਹੈ ਫੇਰਾ। ਥਾਨ ਥਥੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੇ ਜੋ ਨਾਨਕ, ਤਿਸ ਬਉਰ ਨ ਹੋਈਹੈ ਫੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਜੀ ਆਏ, ਹਰਿ ਜੀ ਆਏ, ਹਰਿ ਜੀ ਆਏ, ਹਰਿ ਜੀ ਆਏ। ਦੂਰੋਂ ਦੇਖ ਡੰਡਉਤ ਕਰ, ਦੂਰੋਂ ਦੇਖ ਡੰਡਉਤ ਕਰ, ਛੱਡ ਸਿੰਘਾਸਣ ਹਰਿ ਜੀ ਆਏ, ਛੱਡ ਸਿੰਘਾਸਣ ਹਰਿ ਜੀ ਆਏ। ਹਰਿ ਜੀ ਆਏ, ਹਰਿ ਜੀ ਆਏ, ਹਰਿ ਜੀ ਆਏ, ਹਰਿ ਜੀ ਆਏ। ਦੂਰੋਂ ਦੇਖ ਡੰਡਉਤ ਕਰ, ਦੂਰੋਂ ਦੇਖ ਡੰਡਉਤ ਕਰ, ਛੱਡ ਸਿੰਘਾਸਣ ਹਰਿ ਜੀ ਆਏ, ਛੱਡ ਸਿੰਘਾਸਣ ਹਰਿ ਜੀ ਆਏ। ਛੱਡ ਸਿੰਘਾਸਣ ਹਰਿ ਜੀ ਆਏ, ਛੱਡ ਸਿੰਘਾਸਣ ਹਰਿ ਜੀ ਆਏ।
ਬਿਪ ਸੁਦਾਮਨਾ ਦਾਮਨੀ, ਬਾਲ ਸਖਦਾਈ ਮਿੱਤਰ ਸਦਾਈ। ਬਿਪ ਸੁਦਾਮਨਾ ਦਾਮਨੀ, ਬਾਲ ਸਖਾਈ ਮਿੱਤਰ ਸਦਾਈ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ। ਲਾਗੂ ਹੋਈ ਬਾਮਣੀ, ਮਿਲ ਜਗਦੀਸ਼ ਦਲਦਰ ਗਵਾਏ। ਲਾਗੂ ਹੋਈ ਬਾਮਣੀ, ਮਿਲ ਜਗਦੀਸ਼ ਦਲਦਰ ਗਵਾਏ। ਚੱਲਿਆ ਗਨ ਕਾ, ਚੱਲਿਆ ਗਨ ਕਾ ਘਟੀਆ ਕਿਉਂ ਕਰ, ਜਾਈਏ ਕੌਣ ਮਲਾਏ। ਚੱਲਿਆ ਗਨ ਦਾ ਘਟੀਆ ਕਿਉਂ ਕਰ, ਜਾਈਏ ਕੌਣ ਮਲਾਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਪੂਤਨਾ ਨਗਰ ਦਵਾਰਕਾ, ਸਿੰਘ ਦਵਾਰੇ ਖਲੋਤਾ ਜਾਏ। ਪੂਤਨਾ ਨਗਰ ਦਵਾਰਕਾ, ਸਿੰਘ ਦਵਾਰੇ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ। ਪਹਿਲੇ ਪਹਿਲੇ ਪਦ ਨਾ ਪਹਿਲੇ ਦੇ ਪਰਦਖਣਾ, ਪੈਰੀਂ ਕੇ ਲੈ ਗਲ ਲਾਏ। ਪਹਿਲੇ ਦੇ ਪਰਦਖਣਾ, ਪੈਰੀਂ ਪੈ ਕੇ ਲੈ ਗਲ ਲਾਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਪੁੱਛੇ ਚਰਨ ਦੋ ਕੁ ਲੈ ਪੈਰ ਧੋਏ, ਸਿੰਘਾਸਣ ਉੱਤੇ ਬਿਠਾਏ। ਚਰਨ ਦੋ ਕੁ ਲੈ ਪੈਰ ਧੋਏ, ਸਿੰਘਾਸਣ ਉੱਤੇ ਬਿਠਾਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਪੁੱਛੇ ਕੁਸਲ, ਪੁੱਛੇ ਕੁਸਲ ਪਿਆਰ ਕਰ, ਗੁਰ ਸੇਵਾ ਦੀ ਕਥਾ ਸੁਣਾਏ। ਲੈ ਕੇ ਤੁੰਦਲ ਝਬਿਓ ਵਿਦਾ, ਘਰੇ ਅੱਗੇ ਪਹੁੰਚਾਏ। ਚਾਰ ਪਦਾਰਥ ਸੁਕਨ ਚ ਪਠਾਏ, ਚਾਰ ਪਦਾਰਥ ਸੁਕਨ ਚ ਪਠਾਏ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ। ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ। ਇਹ ਸ਼ਬਦ ਭਾਈ ਗੁਰਦਾਸ ਜੀਆਂ ਵਾਰਾਂ ਦੇ ਵਿੱਚ ਹੈ। ਇਹ ਭਗਤ ਸੁਦਾਮਾ ਤੇ ਕ੍ਰਿਸ਼ਨ ਦਾ ਹੈ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਸੁਦਾਮੇ ਨੂੰ ਦੂਰੋਂ ਵੇਖ ਕੇ ਦੂਰੋਂ ਡੰਡੌਤ ਕਰਨ ਡਹਿ ਪੈਂਦਾ ਤੇ ਸਿੰਘਾਸਣ ਛੱਡ ਕੇ ਆਂਹਦਾ, ਮੇਰੇ ਹਰ ਜੀ ਆਏ। ਇਹਦਾ ਬਚਪਨ ਦਾ ਦੋਸਤ ਸੀ ਨਾ ਸੁਦਾਮਾ। ਇਹ ਭਾਈ ਗੁਰਦਾਸ ਜੀ ਫਰਮਾਉਂਦੇ ਹਨ। ਭਗਤ ਸੁਦਾਮਾ ਜੀ ਗੋਕਲ ਦੇ ਬ੍ਰਾਹਮਣ ਸਨ। ਸ੍ਰੀ ਕ੍ਰਿਸ਼ਨ ਜੀ ਅਤੇ ਭਗਤ ਸੁਦਾਮਾ ਦੋਵੇਂ ਇਕੱਠੇ ਹੀ ਆਪਣੇ ਗੁਰੂ ਸੰਦੀਪਨ ਪਾਸ ਪੜ੍ਹਦੇ ਸਨ। ਦੋਨਾਂ ਦਾ ਆਪੋ ਵਿੱਚ ਬਹੁਤ ਪ੍ਰੇਮ ਸੀ। ਇੱਕ ਦਿਨ ਗੁਰੂ ਦਾ ਹੁਕਮ ਮੰਨ ਕੇ ਲੱਕੜੀਆਂ ਲਿਆਉਣ ਵਾਸਤੇ ਜੰਗਲ ਵਿੱਚ ਆਏ। ਅਚਾਨਕ ਵਰਖਾ ਆਰੰਭ ਹੋ ਗਈ। ਦੋਵੇਂ ਇੱਕ ਰੁੱਖ ਹੇਠਾਂ ਬੈਠ ਗਏ। ਘਰੋਂ ਤੁਰਨ ਲੱਗੇ। ਸੁਦਾਮੇ ਦੀ ਮਾਂ ਨੇ ਉਸ ਨੂੰ ਛੋਲਿਆਂ ਦੇ ਦਾਣੇ ਭੁੰਨ ਕੇ ਦਿੱਤੇ। ਦੋਨਾਂ ਨੇ ਸਰਦੀ ਕਾਰਨ ਚੁੱਭ ਮਾਰੇ ਹੋਏ ਸਨ। ਸੁਦਾਮੇ ਨੇ ਚੋਰੀ-ਚੋਰੀ ਬੁੱਕਲ ਵਿੱਚ ਦਾਣੇ ਚੱਬਣੇ ਸ਼ੁਰੂ ਕਰ ਦਿੱਤੇ। ਜਦੋਂ ਸ੍ਰੀ ਕ੍ਰਿਸ਼ਨ ਨੇ ਪੁੱਛਿਆ ਕਿ ਮਿੱਤਰਾ, ਕੀ ਚੱਬਦਾ ਏਂ? ਤਾਂ ਸੁਦਾਮੇ ਨੇ ਝੂਠ ਹੀ ਆਖ ਦਿੱਤਾ, ਮੈਂ ਚੱਬਦਾ ਤਾਂ ਕੁਝ ਨਹੀਂ, ਸਰਦੀ ਕਾਰਨ ਦੰਦ ਵੱਜਦੇ ਨੇ। ਸ੍ਰੀ ਕ੍ਰਿਸ਼ਨ ਜੀ ਨੇ ਆਖ ਦਿੱਤਾ, ਜਾ ਓਏ, ਮੁੱਠ ਦਾਣਿਆਂ ਦੀ ਬਦਲੇ ਝੂਠ ਮਾਰ ਰਹਾ ਏਂ। ਵਿੱਦਿਆ ਪੜ੍ਹਨ ਦਾ ਸਮਾਂ ਮੁੱਕ ਗਿਆ। ਸਭ ਵਿਦਿਆਰਥੀ ਵਿਛੜ ਗਏ। ਸਮੇਂ ਦੇ ਪੱਕੇ ਮਿੱਤਰ ਸ੍ਰੀ ਕ੍ਰਿਸ਼ਨ ਅਤੇ ਸੁਦਾਮੇ ਨੂੰ ਵੀ ਵਿਛੋੜ ਦਿੱਤਾ। ਸੁਦਾਮੇ ਦਾ ਵਿਆਹ ਹੋ ਗਿਆ, ਪਰ ਛੇਤੀ ਹੀ ਮਾਂ ਬਾਪ ਮੁੱਕ ਗਏ, ਗੁਜ਼ਰ ਗਏ। ਘਰੋਂ ਸਾਰਾ ਧਨ ਜਿਵੇਂ ਨੀਵੀਂ ਥਾਂ ਨੂੰ ਵੱਲ ਪਾਣੀ ਰਿੜ੍ਹ ਜਾਂਦਾ ਹੈ, ਐਵੇਂ ਖਤਮ ਹੋਣ ਲੱਗਾ। ਸਹਿਜੇ ਸਹਿਜੇ ਭਗਤ ਸੁਦਾਮਾ ਕੰਗਾਲ ਹੋ ਗਿਆ। ਧਨ ਕਮਾਉਣ ਦੇ ਕਈ ਉਪਰਾਲੇ ਕੀਤੇ, ਪਰ ਕਮਾਈ ਵਿੱਚ ਬਰਕਤ ਨਾ ਪਈ। ਗਰੀਬੀ ਨਾਲ ਘੁਲਦਿਆਂ ਘੁਲਦਿਆਂ ਕਾਫੀ ਸਮਾਂ ਲੰਘ ਗਿਆ। ਬਾਲ ਬੱਚੇ ਹੋਏ, ਉਸ ਵੀ ਅੱਗੇ ਪੇਟ ਭੁੱਖੇ ਹੀ ਦਿਹਾੜੇ ਕੱਟਣ ਲੱਗੇ। ਕੰਸ ਨੂੰ ਮਾਰਨ ਪਿੱਛੋਂ ਸ੍ਰੀ ਕ੍ਰਿਸ਼ਨ ਗੋਲਕ ਤੋਂ ਤਿਆਗ ਕੇ ਮਥੁਰਾ ਤੋਂ ਦਵਾਰਕਾ ਜਾ ਕੇ ਮਹਾਰਾਜ ਬਣ ਗਏ। ਉਹਨਾਂ ਦੀ ਪ੍ਰਭੁਤਾ ਪਹਿਲਾਂ ਨਾਲੋਂ ਦੂਣੀ ਚੌਣੀ ਵਧੀ।
ਇਸ ਪ੍ਰਭਾਤਾ ਬਾਬਤ ਸੁਦਾਮੇ ਦੀ ਪਤਨੀ ਸੁਸ਼ੀਲਾ ਨੇ ਵੀ ਸ੍ਰੀ ਕ੍ਰਿਸ਼ਨ ਜੀ ਦੇ ਪ੍ਰੇਮੀਆਂ ਪਾਸੋਂ ਸੁਣਿਆ ਸੀ। ਤਦ ਉਹ ਆਪਣੇ ਪਤੀ ਨੂੰ ਆਖਣ ਲੱਗੀ, "ਸਵਾਮੀ ਜੀ, ਇਸ ਤਰ੍ਹਾਂ ਟੁੱਟੇ ਦਿਲ ਮੰਜੇ ਤੇ ਲੇਟਿਆਂ ਰਹਿਣ ਨਾਲ ਗੁਜ਼ਾਰਾ ਨਹੀਂ ਹੋਣਾ। ਤੁਸੀਂ ਅਕਸਰ ਆਖਦੇ ਹੋ ਸ੍ਰੀ ਕ੍ਰਿਸ਼ਨ ਜੀ ਤੁਹਾਡੇ ਪੱਕੇ ਮਿੱਤਰ ਹਨ, ਸੋ ਤੁਸੀਂ ਉਹਨਾਂ ਪਾਸ ਜਾ ਕੇ ਆਪਣੇ ਮਨ ਦੀ ਗੱਲ ਕਰੋ। ਭੁੱਖੇ ਮਰਦਿਆਂ ਸ਼ਰਮ ਵਿੱਚ ਡੁੱਬੇ ਰਹਿਣ ਦਾ ਕੀ ਫਾਇਦਾ?" ਸੁਦਾਮਾ ਜੀ ਨੇ ਆਖਿਆ, "ਸ੍ਰੀ ਕ੍ਰਿਸ਼ਨ ਜੀ ਮੇਰੇ ਮਿੱਤਰ ਜ਼ਰੂਰ ਹਨ, ਪਰ ਉਹ ਅਮੀਰ ਹਨ। ਹੱਥ ਅੱਡ ਕੇ ਮੰਗਣਾ ਮੇਰੇ ਵਾਸਤੇ ਮੁਸ਼ਕਲ ਹੈ। ਦੂਜੇ ਪੈਰਾਂ ਤੋਂ ਨੰਗਾ, ਖਾਲੀ ਹੱਥੀਂ, ਪੇਟੋਂ ਭੁੱਖਾ, ਇਹਨਾਂ ਪਾਟੇ ਬਸਤਰਾਂ ਨਾਲ ਆਪਣੇ ਮਿੱਤਰ ਪਾਸ ਕਿਵੇਂ ਜਾਵਾਂ?" ਇਵੇਂ ਕਾਫ਼ੀ ਰਾਤ ਤੱਕ ਗੱਲਬਾਤ ਚੱਲਦੀ ਰਹੀ ਅਤੇ ਸੁਸ਼ੀਲਾ ਨੇ ਆਪਣੇ ਪਤੀ ਨੂੰ, ਭਗਤ ਸੁਦਾਮਾ ਜੀ ਨੂੰ ਸ੍ਰੀ ਕ੍ਰਿਸ਼ਨ ਪਾਸ ਜਾਣ ਲਈ ਮਨਾ ਲਿਆ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ। ਛੱਡ ਸਿੰਘਾਸਣ ਹਰ ਜੀ ਆਏ, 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 ਛੱਡ ਸਿੰਘਾਸਣ ਹਰ ਜੀ ਆਏ। ਇੱਕ ਦਿਨ ਚੜ੍ਹਿਆ, ਸ੍ਰੀ ਸੁਦਾਮਾ ਜੀ ਆਪਣੇ ਪਤਨੀ ਵੱਲੋਂ ਕੱਪੜੇ ਲੜ ਬੰਨ੍ਹੇ ਦਿੱਤੇ, ਤੰਦਾਲ ਚਾਵਲ ਕੱਛੇ ਮਾਰ ਕੇ ਤੁਰ ਪਿਆ। ਰਾਹ ਵਿੱਚ ਸੋਚਣ ਲੱਗਾ, ਕਈ ਸਾਲ ਵਿਛੜਿਆਂ ਹੋ ਗਏ, ਸ਼ਾਇਦ ਸ੍ਰੀ ਕ੍ਰਿਸ਼ਨ ਜੀ ਮੈਨੂੰ ਪਛਾਣਨ ਕਿ ਨਾ।
ਹੁਣ ਮਹਾਰਾਜ ਬਣ ਗਏ ਹਨ। ਮੇਰੀ ਹਾਲਤ ਵੇਖ ਕੇ ਤਾਂ ਮੈਨੂੰ ਕਿਸੇ ਨੇ ਰਾਜ ਦਰਬਾਰ ਦੇ ਲਾਗੇ ਨਹੀਂ ਢੁੱਕਣ ਦੇਣਾ। ਐਵੇਂ ਐਵੇਂ ਗਿੱਟੀਆਂ ਗਿਣਦਾ ਭਗਤ ਸੁਦਾਮਾ ਜੀ ਦਵਾਰਕਾ ਪੁੱਜ ਗਿਆ। ਦਵਾਰਕਾ ਦੀ ਅਨੋਖੀ ਸੁੰਦਰਤਾ ਵੇਖ ਕੇ ਭਗਤ ਸੁਦਾਮਾ ਜੀ ਹੈਰਾਨ ਰਹਿ ਗਏ। ਮਹਿਲਾਂ ਕੋਲ ਪੁੱਜਾ, ਦਵਾਰੇ ਅੱਗੇ ਦਵਾਰਪਾਲ ਖਲੋਤੇ ਵੇਖੇ। ਕਿੰਨਾ ਚਿਰ ਦਵਾਰੇ ਅੱਗੇ ਗਰੀਬ ਭਗਤ ਸੁਦਾਮਾ ਘੁੰਮਦਾ ਰਹਾ। ਆਖਰ ਪਹਿਰੇਦਾਰ ਨੇ ਪੁੱਛਿਆ, "ਹੇ ਭਲੇ ਪੁਰਸ਼, ਤੂੰ ਕਿੰਨੀ ਕੁ ਦੇਰ ਤੋਂ ਇਧਰ ਉਧਰ ਘੁੰਮ ਰਹਾ ਏਂ? ਕੀ ਗੱਲ ਏ, ਕਿਸ ਨੂੰ ਮਿਲਣਾ ਏ ਤੇ ਕਿੱਥੋਂ ਆਇਆ?" ਸੁਦਾਮੇ ਨੇ ਘਬਰਾਹਟ ਵਿੱਚ ਹੀ ਅਲ ਪਟਾਲ ਕੇ ਆਖਿਆ, "ਮੇਰਾ ਨਾਮ ਸੁਦਾਮਾ ਹੈ। ਮੈਂ ਸ੍ਰੀ ਕ੍ਰਿਸ਼ਨ ਜੀ ਨੂੰ ਮਿਲਣਾ ਹੈ, ਉਹ ਮੇਰੇ ਬਚਪਨ ਦੇ ਮਿੱਤਰ ਹਨ।" ਪਹਿਰੇਦਾਰ ਨੇ ਆਖਿਆ ਨਾਲ ਸੁਦਾਮੇ ਨੂੰ ਸਿਰ ਤੋਂ ਪੈਰਾਂ ਤੱਕ ਵੇਖਣ ਲੱਗਾ, ਪਰ ਭਗਵਾਨ ਕ੍ਰਿਸ਼ਨ ਜੀ ਦਾ ਹੁਕਮ ਸੀ ਕਿ ਬਾਦਸ਼ਾਹ ਜਾਂ ਕੰਗਾਲ ਕੋਈ ਵੀ ਆਵੇ, ਉਸ ਨੂੰ ਨਿਰਾਸ਼ ਨਹੀਂ ਮੁੜਨ ਦੇਣਾ ਅਤੇ ਉਸ ਨੂੰ ਮੈਨੂੰ ਮਿਲਾ ਦੇਣਾ। ਸੋ ਪਹਿਰੇਦਾਰ ਨੇ ਸੁਦਾਮੇ ਨੂੰ ਦਵਾਰ ਨੇੜੇ ਇੱਕ ਥਾਂ ਤੇ ਬਿਠਾ ਕੇ ਭਗਵਾਨ ਕ੍ਰਿਸ਼ਨ ਜੀ ਨੂੰ ਪਾਸੋਂ ਆਗਿਆ ਮੰਗਣ ਗਿਆ ਤੇ ਆਖਿਆ, "ਹੇ ਭਗਵਾਨ ਜੀ, ਇੱਕ ਨਿਰਾਲਾ ਪੁਰਸ਼ ਜਿਸ ਦੀ ਧੋਤੀ ਬਸਤਰ ਪਾਟੇ ਹੋਏ ਹਨ, ਪੈਰ ਨੰਗੇ ਹਨ ਤੇ ਬਾਕੀ ਤਨ ਤੇ ਨੰਗਾ ਹੈ, ਪਰ ਉਹ ਆਖਦਾ ਹੈ ਕਿ ਮੈਂ ਕ੍ਰਿਸ਼ਨ ਭਗਵਾਨ ਦਾ ਮਿੱਤਰ ਹਾਂ, ਮੇਰਾ ਨਾਮ ਸੁਦਾਮਾ ਹੈ।" ਸੁਨਾਮੇ ਦਾ ਨਾਮ ਸੁਣ ਕੇ ਭਗਵਾਨ ਕ੍ਰਿਸ਼ਨ ਜੀ ਨੂੰ ਐਨੀ ਖੁਸ਼ੀ ਜਿੰਨੀ ਸ਼ਾਇਦ ਉਹਨੂੰ ਰਾਜ ਮਿਲਣ ਵੇਲੇ ਵੀ ਨਾ ਹੋਈ ਹੋਵੇ। ਨੰਗੇ ਪੈਰੀਂ ਹੀ ਭਗਵਾਨ ਜੀ ਸਿੰਘਾਸਣ ਛੱਡ ਕੇ ਦਰਵਾਜ਼ੇ ਵੱਲ ਨੂੰ ਦੌੜ ਕੇ ਪਏ। ਸੁਦਾਮੇ ਨੇ ਜਦੋਂ ਸ੍ਰੀ ਕ੍ਰਿਸ਼ਨ ਜੀ ਨੂੰ ਵੇਖਿਆ ਤਾਂ ਉਹ ਵੀ ਉੱਠ ਕੇ ਖੜ੍ਹਾ ਹੋ ਗਿਆ। ਸ੍ਰੀ ਕ੍ਰਿਸ਼ਨ ਜੀ ਨੇ ਸੁਦਾਮੇ ਨੂੰ ਜੱਫੀ ਪਾ ਕੇ ਗਲ ਨਾਲ ਲਾਇਆ ਤੇ ਮੱਥਾ ਚੁੰਮਿਆ, ਜੱਫੀ ਵਿੱਚ ਲੈ ਕੇ ਰਾਜ ਮਹਿਲਾਂ ਵੱਲ ਲੈ ਤੁਰੇ।
ਮਹਿਲਾਂ ਵਿੱਚ ਪੁੱਜੇ, ਚੰਦਨ ਦੀ ਚੌਂਕੀ ਤੇ ਆਦਰ ਨਾਲ ਸੁਦਾਮੇ ਨੂੰ ਬਿਠਾ ਲਿਆ। ਸੁਦਾਮੇ ਦੇ ਪੈਰ ਧੋਤੇ, ਅਤਰ, ਚੰਦਨ, ਕੇਸਰ ਆਦਿ ਸੁਗੰਧੀਆਂ ਸੁਦਾਮੇ ਦੇ ਅੰਗਾਂ ਤੇ ਮਲੀਆਂ, ਆਪਣੇ ਨਾਲ ਹੀ ਪਲੰਘ ਤੇ ਬਿਠਾ ਲਿਆ। ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ। ਛੱਡ ਸੰਘਾਸਣ ਹਰ ਜੀ ਆਏ, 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 ਛੱਡ ਸੰਘਾਸਣ ਹਰ ਜੀ ਆਏ। ਰੁਕਮਣੀ ਨੇ ਪੱਖਾ ਝੱਲਿਆ ਕ੍ਰਿਸ਼ਨ ਜੀ ਦੇ ਘਰੋਂ। ਰੁਕਮਣੀ ਨੇ ਪੱਖਾ ਝੱਲਿਆ। ਸਭ ਇਸ ਅਲੌਕਿਕ ਖੇਡ ਨੂੰ ਵੇਖਦੇ ਰਹਿ ਗਏ ਅਤੇ ਆਪੋ ਵਿੱਚ ਗੱਲਾਂ ਕਰਨ ਲੱਗੇ, ਹੇ ਭਾਈ, ਵੇਖੋ, ਇਹ ਦੁਨਿਆਵੀ ਭਿੱਖਿਆ ਮੰਗਣ ਵਾਲਾ, ਪੈਰਾਂ ਦੀਆਂ ਬਿਮਾਰੀਆਂ, ਪੈਰਾਂ ਦੀਆਂ ਬਿਆਈਆਂ ਪਾਟੀਆਂ ਹਨ, ਪਰ ਭਗਵਾਨ ਕ੍ਰਿਸ਼ਨ ਜੀ ਉਸ ਦੀ ਸੇਵਾ ਆਪ ਕਰ ਰਹੇ ਹਨ ਅਤੇ ਰੁਕਮਣੀ ਪੱਖਾ ਕਰ ਰਹੀ ਹੈ ਤੇ ਸਾਰੇ ਬਹੁਤ ਹੈਰਾਨ ਹਨ। ਪਰ ਸ੍ਰੀ ਕ੍ਰਿਸ਼ਨ ਜੀ ਅਤੇ ਸੁਦਾਮਾ ਦੋਵੇਂ ਪੜ੍ਹਨ ਵੇਲੇ ਦੀਆਂ ਗੱਲਾਂ ਕਰਨ ਲੱਗ ਪਏ। ਇਵੇਂ ਕਾਫ਼ੀ ਸਮਾਂ ਚਿਰ ਦੇ ਵਿਛੜੇ ਮਿੱਤਰ ਮਿਲੇ, ਬਚਪਨ ਦੀਆਂ ਯਾਦਾਂ ਸੱਜਰੀਆਂ ਹੋ ਗਈਆਂ। ਹੋਰ ਗੱਲਬਾਤ ਹੋਰ ਪਿੱਛੋਂ ਭਗਵਾਨ ਨੇ ਪੁੱਛਿਆ, ਵੀਰ ਜੀ, ਭਰਜਾਈ ਦਾ ਕੀ ਹਾਲ ਹੈ? ਮੇਰੇ ਵਾਸਤੇ ਜਿਹੜੀ ਸੁਗਾਤ, ਸੁਗਾਤ ਕਹਿੰਦੇ ਬਹੁਤ ਕੋਈ ਚੀਜ਼ ਹੁੰਦੀ ہے ਵਧੀਆ, جیہڑی ਕੋਈ ਉਹਨਾਂ ਦੇ ਆਪਸ ਵਿੱਚ ਕੋਈ ਗੱਲ ਹੁੰਦੀ ਹੈ, ਮੇਰੇ ਵਾਸਤੇ ਜਿਹੜੀ ਸੌਗਾਤ ਭੇਜੀ ਹੈ, ਮੈਨੂੰ ਦਿਓ। ਪਰ ਸੁਦਾਮਾ ਜੀ ਇਹ ਤੁੱਛ ਭੇਟਾ ਦੇਣੋਂ ਸੰਕੋਚ ਕਰ ਰਹੇ ਸਨ ਕਿ ਐਨੇ ਪਦਾਰਥ ਇੱਥੇ ਵਧੀਆ ਤੇ ਮੈਂ ਇਹਨੂੰ ਛੋਟੀ ਜਿਹੀ ਚੀਜ਼ ਕੀ ਦੇਵਾਂ। ਸ੍ਰੀ ਕ੍ਰਿਸ਼ਨ ਭਗਵਾਨ ਜੀ ਨੇ ਆਪ ਹੀ ਪੋਟਲੀ ਖੋਲ੍ਹ ਲਈ ਅਤੇ ਪਿਆਰ ਨਾਲ, ਪਿਆਰ ਵਸ ਹੋ ਕੇ ਤੰਦਲ ਚੰਬਣ ਲੱਗ ਪਏ ਅਤੇ ਆਖਣ ਲੱਗੇ, ਇਹਨਾਂ ਵਿੱਚੋਂ ਮਹਾਨੰਦ ਦੀ ਪ੍ਰਾਪਤੀ ਹੋਈ ਹੈ। ਮਿਹਰ ਵਿੱਚ ਆ ਕੇ ਮੁੱਠੀ ਚੌਲਾਂ ਦੀ ਛੰਡਦੇ ਅਨੇਕਾਂ ਵਰ ਸੁਦਾਮੇ ਨੂੰ ਬਖਸ਼ ਦਿੱਤੇ। ਰੁਕਮਣੀ ਨੇ ਰੋਕ ਦਿੱਤਾ ਕਿ ਸਭ ਕੁਝ ਮਿੱਤਰ ਨੂੰ ਹੀ ਸੌਂਪ ਦੇਵੇਂਗਾ? ਭਗਵਾਨ ਕ੍ਰਿਸ਼ਨ ਜੀ ਨੇ ਰਾਜ ਮਹਿਲ ਅਤੇ ਦਰਬਾਰ ਵਿੱਚ ਸੁਦਾਮੇ ਦਾ ਬਹੁਤ ਜ਼ਿਆਦਾ ਸਤਿਕਾਰ ਕੀਤਾ। ਕਾਫੀ ਸਮਾਂ ਸੁਦਾਮਾ ਜੀ ਇਸ ਕ੍ਰਿਸ਼ਨ ਜੀ ਪਾਸ ਰਹੇ ਤੇ ਆਪਣੀ ਕੰਗਾਲਤਾ ਬਾਬਤ, ਯਾਨੀ ਕਿ ਬਾਤ ਕੁਝ ਵੀ ਜ਼ਿਕਰ ਨਾ ਕੀਤਾ। ਕੁਝ ਸਮੇਂ ਪਿੱਛੋਂ ਸ੍ਰੀ ਕ੍ਰਿਸ਼ਨ ਜੀ ਪਾਸੋਂ ਵਿਦਾਨਗੀ ਲੈ ਕੇ ਸੁਦਾਮਾ ਵਾਪਸ ਘਰ ਨੂੰ ਮੁੜ ਪਿਆ। ਘਰ ਨੂੰ ਮੁੜ ਪਿਆ ਤੇ ਘਰ ਵਿੱਚ ਰਸਤੇ ਵਿੱਚ ਵਿਚਾਰਨ ਲੱਗਾ ਕਿ ਸ੍ਰੀ ਕ੍ਰਿਸ਼ਨ ਜੀ ਨੇ ਮੇਰੀ ਆਏ ਦੀ ਬਹੁਤ ਸੇਵਾ ਕੀਤੀ ਆ, ਭਗਤ ਤਾਂ ਬਹੁਤ ਸੇਵਾ ਕੀਤੀ, ਮੈਨੂੰ ਧਨ ਨਹੀਂ ਦਿੱਤਾ। ਮੇਰੀ ਸੇਵਾ ਤੇ ਬਹੁਤ ਕੀਤੀ, ਪਰ ਮੈਨੂੰ ਧਨ ਨਹੀਂ ਦਿੱਤਾ। ਇਹ ਨਹੀਂ ਜਾਣਦਾ ਕਿ ਮੇਰੇ ਘਰ ਕੀ ਪਹੁੰਚਾਤਾ ਕ੍ਰਿਸ਼ਨ ਨੇ। ਕੋਈ ਕੋਹਾਂ ਦਾ ਫਰਕ ਸੀ। ਦੋ ਦਿਨਾਂ ਵਿੱਚ ਮੁਕਾ ਕੇ ਘਰ ਪੁੱਜਾ। ਉਸ ਨੂੰ ਆਪਣੀ ਕੁੱਲੀ ਨਜ਼ਰ ਨਾ ਪਈ। ਜਿੱਥੇ ਉਸ ਦੀ ਕੁੱਲੀ ਸੀ, ਉੱਥੇ ਸੁੰਦਰ ਮਹਿਲ, ਬਾਗ, ਤਲਾਬ, ਮੰਦਰ ਵੀ ਪ੍ਰਭੂ ਕਿਰਪਾ ਨਾਲ ਬਣ ਵੇਖੇ। ਤਦ ਮਨ ਵਿੱਚ ਵਿਚਾਰਨ ਲੱਗਾ ਕਿ ਮੈਂ ਭੁੱਲ ਕੇ ਕਿਸੇ ਹੋਰ ਥਾਂ ਪੁੱਜ ਗਿਆ ਹਾਂ। ਇਵੇਂ ਸੋਚ ਹੀ ਰਹਾ ਕਿ ਮੈਂ ਸੁਦਾਮੇ ਦੀ ਪਤਨੀ ਨੇ ਮਹਿਲ ਵਿੱਚੋਂ ਬਾਰੀ ਰਾਹੀਂ ਆਪਣੇ ਪਤੀ ਨੂੰ ਤੱਕਿਆ ਤਾਂ ਸਤਿਕਾਰ ਨਾਲ ਆਵਾਜ਼ ਮਾਰੀ, "ਦੇਖਿਆ ਨਾ, ਭਗਵਾਨ ਜੀ ਨੇ ਤੁਹਾਡੇ ਆਉਣ ਤੋਂ ਪਹਿਲਾਂ ਹੀ ਸਭ ਪਦਾਰਥ ਭੇਜ ਦਿੱਤੇ ਅਤੇ ਝੁੱਗੀ ਦੀ ਥਾਂ ਸੁੰਦਰ ਮਹਿਲ ਬਣਾ ਦਿੱਤਾ।" ਹਰ ਜੀ ਆਏ, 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 ਹਰ ਜੀ ਆਏ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ। ਛੱਡ ਸੰਘਾਸਣ ਹਰ ਜੀ ਆਏ, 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 ਛੱਡ ਸੰਘਾਸਣ ਹਰ ਜੀ ਆਏ। ਲੋਕਾਂ ਨੇ ਵੀ ਆ ਕੇ ਸੁਦਾਮੇ ਨੂੰ ਆਖਿਆ, "ਤੂੰ ਭਾਗਾਂ ਵਾਲਾ ਏਂ, ਸ੍ਰੀ ਕ੍ਰਿਸ਼ਨ ਜੀ ਨੇ ਤੇਰੇ ਦੁੱਖ ਦੂਰ ਕਰ ਦਿੱਤੇ। ਇਹ ਸਭ ਪ੍ਰੇਮਾ ਭਗਤੀ ਅਤੇ ਸਿਮਰਨ ਦੀ ਮਿਹਰ ਹੈ।" ਪਤਨੀ ਨੇ ਸੁਦਾਮਾ ਜੀ ਦੀ ਬਹੁਤ ਅਦਬ ਸਤਿਕਾਰ ਨਾਲ ਸੇਵਾ ਕੀਤੀ। ਸੁਦਾਮੇ ਨੂੰ ਚਾਰੇ ਪਦਾਰਥ, ਅਰਥ, ਧਰਮ, ਕਾਮ, ਮੋਹ ਪ੍ਰਾਪਤ ਹੋ ਗਏ। ਸਤਿਗੁਰੂ ਜੀ ਮਨੁੱਖ ਨੂੰ ਉਪਦੇਸ਼ ਦਿੰਦੇ ਹਨ ਕਿ ਮਨ, ਤੂੰ ਵੀ ਗੋਬਿੰਦ ਪ੍ਰਿਥਵੀ ਦੇ ਮਾਲਕ ਸੁਆਮੀ ਪ੍ਰਭੂ ਦਾ ਸਿਮਰਨ ਕਰ, ਜਿਵੇਂ ਅਕਾਲ ਪੁਰਖ ਜੀ ਨੇ ਮਿਹਰ ਨਾਲ ਸ੍ਰੀ ਕ੍ਰਿਸ਼ਨ ਜੀ ਦੇ ਉਸਦੇ ਰੰਕਪੁਰੇ ਦੇ ਰੋਗ ਦੂਰ ਕੀਤੇ। ਤੂੰ ਵੀ ਕੇਵਲ ਇੱਕ ਵਾਹਿਗੁਰੂ ਦਾ ਨਾਮ ਜਪ, ਕਿਉਂਕਿ ਸਭਨਾਂ ਦੇ ਦਾਤੇ ਵਾਹਿਗੁਰੂ ਹਨ। ਵਾਹਿਗੁਰੂ ਦਾ ਸਿਮਰਨ ਕਰਨ ਹੀ ਜੀਵ ਲਈ ਕਲਿਆਣਕਾਰੀ ਸਿੱਧ ਹੋ ਸਕਦਾ ਹੈ।
ਕ੍ਰਿਸ਼ਨ ਤੇ ਸੁਦਾਮਾ ਬੜੇ ਮਿੱਤਰ ਸਨ। ਇਹਨਾਂ ਨੇ ਮਿੱਤਰਤਾ ਬੜੀ ਨਿਭਾਈ। ਤੇ ਸਾਹਿਬ ਜੀ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਦੱਸਦੇ ਹਨ, ਹਰ ਜੀ ਆਏ, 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 ਹਰ ਜੀ ਆਏ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ। ਛੱਡ ਸਿੰਘਾਸਣ ਹਰ ਜੀ ਆਏ, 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 ਛੱਡ ਸਿੰਘਾਸਣ ਹਰ ਜੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।